ਸਰਦਾਰ ਸਾਹਿਬ ਲੈਣ ਲੱਗੇ ਹੋਏ ਆ ਜੀ ਆਪਣੀਆਂ ਛਤਰੀਆਂ।
ਲਾਉਂਗਾ ਦੋ ਲੈ
ਇਹ ਨਾ
ਇਹਦੇ ਨਾਲ ਦੀਆਂ ਦੋ ਕਿੰਨੇ ਦੀਆਂ ਲਾਉਂਗਾ?
ਬਣਾ ਵੀ ਲਓਗੇ ਰੇਟ? ਕਿਆ ਕਹਿੰਦੇ ਜੀ?
ਨਾ ਹੁਣ ਤੁਹਾਨੂੰ ਜ਼ਿਆਦਾ ਲੱਗਣਾ ਉਹ ਕਲਰ ਦੇ ਦੇ, ਉਹ ਕਾਲਾ ਦੇ ਦੇ।
ਸੁਣਦੇ ਨਹੀਂ ਜੀ?
ਇੱਕ ਕਾਲਾ ਕਲਰ ਲੈ, ਇੱਕ ਕਾਲਾ ਕਲਰ ਲੈ ਲਈਏ।
ਹਾਂ, ਲੈ ਲਓ। ਮੈਂ ਕਹਿੰਦੀ ਵੀ ਇੱਕ ਬੜੀ ਲੈ ਕੇ ਇੱਕ ਛੋਟੀ ਲੈ ਕੇ ਘਰ ਰੱਖ ਲਓ।
ਹੈ ਤਾਂ ਜੈਸਮੀਨ ਆ ਵੀ ਛੋਟੀ ਹੈ, ਇਹ ਕਿਹੜਾ ਬਹੁਤੀ ਬੜੀ ਆ।
ਫਿਰ ਰੱਖ ਦੇਖ ਲਓ।
ਇੱਕ ਤਾਂ ਆਹ ਬਟਨ ਵਾਲੀ ਆ, ਆਹ ਵਾਲੀ ਆਹ
ਹਾਂ,
ਆ ਬਿਨ ਬਟਨ
ਬਸ ਠੀਕ ਆ।
ਹੈ, ਆਹ ਬਿਨਾ ਬਟਨ, ਇਹ ਫਿਰ ਥੋੜੀ ਜ਼ਿਆਦਾ ਛੋਟੀ ਆ।
ਆ ਬਿਨ ਬਟਨ
ਆ ਦੇ
ਫਿਰ ਉਹ ਬੜੀਆਂ ਹੀ ਲੈ ਲਓ, ਬੜੀਆਂ ਹੀ ਲੈ ਲਓ ਜੇ ਤੁਹਾਨੂੰ ਪੁੱਗਦੀਆਂ।
ਉਹ ਆਹ ਤਾਂ ਫੇਰ ਇਹਦੇ ਨਾਲ ਬੰਦਾ ਬਚਣਾ ਹੀ ਨਹੀਂ ਬੰਦੇ ਨੇ। ਇਹਦਾ ਧੁੱਪ ਵਾਲੀ ਆ ਵੀ ਧੁੱਪ ਤੇ ਬਚਾਓ ਨੂੰ ਰੱਖਣਾ, ਇਹਦੇ 'ਚ ਬਾਛੜ ਬੁੱਛੜ ਨਹੀਂ ਰੁਕਣੀ ਜਮਾਂ ਹੀ।
ਓਕੇ,
ਇਹਦਾ ਨਾਲੇ ਲੇਡੀਜ਼ ਵਾਲੀ ਆ ਧੁੱਪ ਵਾਲੀ।
ਫਿਰ ਇਹੀ ਦੇਖ ਲਓ ਬੜੀਆਂ।
ਹੈਂ, ਆਹੀ ਠੀਕ ਆ। ਇੱਕ ਆਹ ਬਲੈਕ ਲੈ ਲੈਂਦੇ ਆ, ਇੱਕ ਆਹ ਲੈ ਲੈਂਦੇ ਹਨਾ।
ਹਾਂਜੀ ਹਾਂਜੀ ਹਾਂਜੀ, ਆ ਦੋਹੇ ਠੀਕ ਆ।
ਆਹ ਵਾਲਾ ਵੈਸੇ ਇਹਦਾ ਮੁੱਟਾ ਜਿਹਾ ਵਧੀਆ ਏ। ਆਹ ਹੈਂਡਲ ਵਾਲੀ ਨਹੀਂ ਹੈ ਯਾਰ। ਆ ਨਹੀਂ, ਕਾਲੇ ਵਿੱਚ ਆਹ ਵਾਲਾ ਹੈਂਡਲ ਨਹੀਂ ਹੈਗਾ ਇਹਦੇ।
ਉਹ ਕਾਲੇ में ਆਂਦੇ इसमें ਆਂਦੇ।
ਅੱਛਾ, ਦੋ ਬਹੁਤ ਆ,
ਬਹੁਤ ਆ।
ਆ ਦੋ ਹੀ ਦੇ ਦੇ ਯਾਰ।
ਕਿਆ ਹੋ ਗਿਆ? ਬੜੀ ਛੋਟੀ?
ਮੈਨੂੰ ਲੱਗਦੀ ਆ
ਇਹ ਡੰਡੇ ਕਰਕੇ ਹੈ।
ਅੱਛਾ ਡੰਡੇ ਕਰਕੇ ਲੱਗਦੀ।
ਹਾਂ,
ਬਾਈ ਕਹਿੰਦਾ ਡੰਡੇ ਕਰਕੇ ਲੱਗਦੀ ਆ, ਕਹਿੰਦਾ ਹੈ ਸੇਮ ਆ। ਸੋਲਾਂ ਸੋਲਾਂ ਤਾਰਾਂ ਦੀਆਂ ਆਈਆਂ ਦੋਹੇ। ਲੈ
ਅੱਛਾ, ਠੀਕ ਆ, ਬਸ ਫਿਰ ਕਰਾਓ ਪੇਮੈਂਟ। ਇਹ ਜੀ ਇੱਥੇ ਸ਼੍ਰੀ ਚਮਕੌਰ ਸਾਹਿਬ ਦੇ ਲਾਗ ਪਾਸ ਖੜਦੇ ਆ ਇਹ, ਠੀਕ ਹੈ। ਤੇ ਇੱਧਰ ਜਿਹੜੀ ਐਂਟਰੀ ਹੁੰਦੀ ਆ ਚਮਕੌਰ ਸਾਹਿਬ ਨੂੰ ਜਾਣ ਵਾਲੀ ਗੇਟ ਨਾ ਪਕਨ। ਹੂੰ,
ਇਹ ਕਹਿੰਦਾ ਦੂਈ ਆ ਵੀ ਜਿੱਦਾਂ ਪਰਸ ਪੁਰਸ ਚ ਪਾਉਣੀ ਆ ਛੋਟੀ ਜੀ।
ਅੱਛਾ
ਇਹ ਬਸ ਇਹਦਾ ਧੁੱਪ ਧੱਪ ਵਾਲੀ ਆਈਆਂ ਜੈਸਮੀਨ ਹਨਾ।
ਯਾਰ, ਹੈਗੀਆਂ ਤਾਂ ਹੈਗੀਆਂ ਏ।
ये धूप वाले भी है, छाई वाले भी है।
ਪਤਾ ਕਿਆ, ਕਈ ਵਾਰ ਜਦ ਆਪਾਂ ਕਿਤੇ ਘੁੰਮਣ ਜਾਂਦੇ, ਉੱਥੇ ਮੌਨਸੂਨ ਆ ਜਾਵੇ ਫਿਰ ਤਾਂ ਥੋੜਾ ਜਿਹਾ ਇਹਦਾ ਫਾਇਦਾ ਹੋ ਜਾਂਦਾ, ਹੋਰ ਕੁਝ ਨਹੀਂ ਹੁੰਦਾ। ਇਹਦਾ ਕਿਆ ਰੇਟ ਦੱਸਦੇ ਆ ਇਹ?
ਇਹਦਾ ਕਿੰਨੇ ਇਹਦਾ ਦੋ ਸੌ ਦੋ ਸੌ ਦੀ
ਲੈ ਉਹ
ਬੜੀ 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 ਵੀ ਦੋ ਸੌ ਦੀ ਲਾਂਦਾ ਪਤੰਦਰ।
ਵੀਰ, ਆਏ ਨਹੀਂ ਤੇਰੀਆਂ ਵਿਕਣੀਆਂ। ਉਹਨਾਂ ਨੇ ਕਹਿਣਾ ਉਹ ਵੀ ਬੜੇ ਦੋ ਸੌ ਦੀ ਆ ਵੀ, ਆਹ ਤਾਂ ਸੌ ਦੀ ਲਾ ਲਾ।
नहीं, सौ की छोटी भी नहीं आएंगी, दो सौ की।
ये डेढ़ सौ की है।
ਜਾ ਜਾ ਜਨਾ ਹੈਂ ਇਹ ਵੀ ਦੋ ਸੌ ਦੀ। ਚੱਲ ਦੂਈਆਂ ਦੋ ਲੈ ਲਈਆਂ, ਬਹੁਤ ਆ।
ਚੱਲ ਦੇਖ ਲਓ, ਦੇਖ ਲਓ।
ਹੋਰ ਕਿਆ, ਜੇ ਕਿਤੇ ਘੁੰਮਣ ਫਿਰਨ ਜਾਣਾ ਆਪਾਂ ਦੂਰ ਲੈ ਕੇ ਤਾਂ ਗੱਡੀ ਜਾਣਾ, ਫਿਰ ਦੂਈ ਲੈ ਜੂਗੇ।
ਹਾਂ, ਤੁਸੀਂ ਮੈਨੂੰ ਆਹ ਦਵਾ ਦਿਓ।
ਕਿਆ ਲੈਣਾ ਤਾਂ
ਮੈਂ ਇਹਦੇ ਨਾਲੋਂ ਮੈਂ ਬਚ ਜਾ ਮੈਂ ਬਚ ਜਾਊਂਗੀ, ਮੈਂ ਬਚ ਤਾਂ ਜਾਊਂਗੀ।
ਲੈ, ਇਹ ਤਾਂ ਇਹਦਾ ਫੋਟੋਆਂ ਫੂਟੋਆਂ ਖਿਚਾਉਣੇ ਵਾਲਿਆਂ ਦਾ ਕੰਮ ਆ।
ਇਹ ਛੋਟੇ ਨਿਆਣੇ ਆ।
ਦੀਦੀ ਕਰੇ ਦੁਬਾਰਾ ਤੇ ਕਰੇ ਜਿਵੇਂ ਕਰਦੇ ਤੇ ਨਹੀਂ।
ਇਹਦਾ ਨਿਆ
ਅੱਛਾ, ਫੋਟੋ ਖਿੱਚਣੀ ਤਾਂ ਹਲੇ।
ਇਹਦਾ ਨਿਆਣੇ ਵਾਲੀਆਂ ਛਤਰੀਆਂ।
ਚਲੋ ਫਿਰ ਜਿਹੜੀ ਤੁਸੀਂ ਲੈਣੀ ਹੁਣ ਦੇਖ ਲਓ।
ਚੱਲ ਰਹਿਣ ਦੇ ਫਿਰ ਯਾਰ, ਉਹ ਠੀਕ ਆ।
ਆਹੋ, ਕੋਈ ਨਾ, ਉਹ ਲੈ ਲਈਆਂ ਹਨਾ ਉਹਨਾਂ ਦੇ।
ਆ ਆ ਦੂਜੀ ਉਹ ਲੈ ਲਈਆਂ ਆਪਾਂ ਨੇ, ਦੇ ਤੇ ਪੈਸੇ ਬਾਈ ਨੂੰ।
ਆ ਸਭ ਤੋਂ ਬੜੀ ਆਹ
ਇਹ ਆਹ ਦੂਜੀ ਆ, ਏਦਾਂ ਬੰਦ ਹੋ ਜਾਂਦੀ ਆ,
ਹਾਂ,
ਦੀ ਇਹ ਜੀ ਆਪਣੇ ਘਰੇ ਵੀ ਤਾਂ ਹੈਗੇ ਤੇ।
ਹੈਗੀ ਆ।
ਬਟਨ ਵਾਲੀ ਆ। ਇਹਦੇ 'ਚ ਘੱਟ ਤਾਰਾਂ ਏ, ਇੱਕ ਦੋ
ये कवर करके
ਅੱਛਾ, ਇਹ ਅੱਠ ਤਾਰਾਂ ਦੀ ਹੈ,
एक कवर करके
ਕਵਰ ਕਰਕੇ ਹਨਾ।
वैसे कवर ला लो।
ਚਲੋ,
ਆਹੋ, ਇਹਨਾਂ ਦੀ ਕਵਰ ਹੋ ਗਿਆ। ਚੱਲ ਠੀਕ ਆ ਮਿੱਤਰਾ, ਦੋ ਲੈ ਲਈਆਂ ਆਪਾਂ ਨੇ, ਬਹੁਤ ਆ। ਚਲੋ ਫਿਰ ਚੱਲਦੇ ਆ ਜੀ, ਆ ਜਾਓ ਫਿਰ।
ਪੇਮੈਂਟ ਕਰਤੀ।
ਹਾਂ ਹਾਂ, ਦੇ
ਚਲੋ ਆ ਜਾ ਕਰ।
ਬਸ ਛਾਵਾਂ 'ਚ ਛਤਰੀ ਹੈਂ,
ਮੰਮੀ, ਵਧਾਈਆਂ ਹੋ ਗਈਆਂ।
ਕਾਹਦੀਆਂ ਵਧਾਈਆਂ ਹੋ ਗਈਆਂ?
ਫੂਲ ਵਾਲੀ ਮੰਮੀ ਨੂੰ ਪਤਾ ਕਾਹਦੀਆਂ ਹੋਈਆਂ।
ਛਤਰੀ ਵਧਾਈਆਂ ਹੈ।
ਛਤਰੀ ਆ ਗਈ, ਛਤਰੀ।
ਛਤਰੀ ਦੀਆਂ ਵਧਾਈ,
ਆ ਭਾਈ ਭਾਂਡੇ।
ਮੀਂਹ ਪੈਂਦਾ, ਮੀਂਹ ਪੈਂਦਾ ਭਾਈ ਛਤਰੀ।
ਉਹ ਇੱਕ ਹੋਰ ਟਿਫਨ ਪਿਆ ਸੀਗਾ।
ਛਤਰੀ ਦੀਆਂ ਵਧਾਈਆਂ ਹੋ ਗਈਆਂ ਜੀ।
ਮੀਂਹ ਪੈਂਦਾ, ਅੰਦਰ ਵੀ ਲੈਂਟਰ ਦੇਖਦਾ ਵੀ।
ਇਹ ਆ ਜਾ ਚਾਚੀ।
ਲਓ ਜੀ, ਲਿਆਂਦੀਆਂ ਛਤਰੀਆਂ ਅੱਜ। ਮੰਮੀ ਅੱਖ ਮਾ ਨਾ ਵੱਜੇ ਤੁਹਾਡੇ।
ਮੈਂ ਤਾਂ ਹੀ ਕਹਾਂ ਵੀ ਟਾਈਮ ਖਾਸਾ ਲੱਗ ਗਿਆ ਹੈ।
ਟਾਈਮ ਫਿਰ ਅਸੀਂ ਛਤਰੀਆਂ ਲੱਗ ਗਏ ਜੀ ਲੈਣ,
ਚੱਲ ਠੀਕ ਹੈ,
ਆ ਮੇਰੀ ਚਾਚੀ।
ਤਾਂ ਕਰਕੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਬਹਿ ਜਾਓ, ਬਹਿ ਜਾਓ ਜੀ, ਕੋਈ ਨੀ।
ਬਹਿ ਜਾ, ਬਹਿ ਜਾ।
ਇਹ ਮਿਲੋ ਜੀ ਇੱਧਰ ਮੰਮੀ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ।
ਮਾਸੀ
ਅਸੀਂ ਆਉਂਦੇ ਆਉਂਦੇ ਅਸੀਂ ਕਿਹਾ ਵੀ ਹੁਣ ਛਤਰੀਆਂ ਵਾਲਾ ਕੰਮ। ਜੈਸਮੀਨ ਕਹਿੰਦੀ ਰੋਕਿਓ ਮਾੜਾ, ਪਾਣੀ ਪੀਣਾ, ਇੱਥੇ ਨਲਕਾ ਏ, ਨਲਕਾ ਉੱਥੇ ਜਿਹੜਾ ਚਮਕੌਰ ਸਾਹਿਬ,
ਪੁੱਛਿਆ ਮੰਮੀ ਤੇ ਦੀਦੀ ਨੂੰ ਕਿੰਨੇ ਦਿਨ ਹੋ ਗਏ ਗਾਹ ਪਾਉਂਦੇ ਨਹੀਂ, ਕਿ ਛਤਰੀਆਂ ਨਹੀਂ ਤੀ ਦਵਾਉਂਦੇ ਹੈਗੇ ਇਹ।
ਚਮਕੌਰ ਸਾਹਿਬ
ਤੁਸੀਂ ਕਿੱਥੇ ਜਾਣਾ ਮੀਂਹ ਦੇ ਵਿੱਚ?
ਲੈ, ਲੋੜ ਪੈ ਜਾਂਦੀ ਵਾ
ਲੋੜ ਪੈ ਜਾਂਦੀ ਆ ਮੰਮੀ।
ਉਹ ਤਾਂ ਗੱਲ ਹੈਗੀ ਹੈ ਜੀ।
ਕਈ ਵਾਰ ਸਾਨੂੰ ਨਾ ਬਾਹਰ।
ਮੈਂ ਤੁਹਾਨੂੰ ਦੱਸਦੀ ਹਾਂ ਕਿੱਥੇ ਜਾਣਾ। ਜਗੋ ਤੇ ਬਾਹਰ ਢੋਲ ਧੋਣ ਜਾਣਾ ਹੁੰਦਾ।
ਅੱਛਾ,
ਹੁਣ ਵੀ ਅਸੀਂ ਛਤਰੀ ਲੈ ਲਈ, ਹੁਣ ਮੀਂਹ ਵੀ ਨਹੀਂ ਆਉਣਾ, ਦੇਖਿਓ ਛੇਤੀ ਛੇਤੀ।
ਹੁਣ ਮੈਂ ਛਤਰੀ ਲੈ ਕੇ ਜਾਊਂਗੀ।
ਇੰਨਾ ਸਫ਼ਰ ਕਰਨਾ ਹੁੰਦਾ ਛਤਰੀ ਲੈ ਕੇ।
ਫਿਰ ਕਈ ਵਾਰ ਭਾਂਡਾ ਲੈ ਕੇ ਮਨਕੀਰਤ ਦਾ ਦੁੱਧ ਬਣਾਉਣ ਜਾਣਾ ਹੁੰਦਾ ਤੁਹਾਡੇ ਕੋਲ, ਫਿਰ ਵੀ ਛਤਰੀ ਚਾਹੀਦੀ ਹੁੰਦੀ ਮੈਨੂੰ।
ਹੂੰ। ਅੱਛਾ,
ਆਹਾ ਤਾਂ ਦੋ ਮੈਂ ਦਿਖਾਵਾਂ ਮੰਮਾ ਨੂੰ, ਦਿਓ ਚਾਚੂ।
ਬਸ।
ਚੱਲ ਹੁਣ ਬੰਦ ਕਰ ਦੇਵਾਂ।
ਇਹ ਬਣਾਇਆ ਤਾਂ ਜੀ ਸਾਗ।
ਅੱਛਾ।
ਹਾਂ
ਮੈਂ ਕਹਿੰਦਾ ਵੀ ਸਾਗ ਵਾਲੇ ਤਾਂ ਰੰਗੇ ਬੰਨਤੇ ਜੈਸਮੀਨ ਨੇ।
ਮੰਮੀ ਦੇਖੋ ਬੱਟ ਤਾਂ ਨਹੀਂ ਖਾ ਕੇ ਉਹ ਸਵੇਰ ਦਾ ਆਇਓ ਬੰਦ ਪਿਆ, ਕਿਤੇ ਖਰਾਬ ਤਾਂ ਨਹੀਂ
ਨਾ, ਇਹ ਤਾਂ ਬਾਈ
ਨਾ, ਬਾਲੀ ਦਿੱਤੀ ਵੀ ਸੀ।
ਹੋ ਗਿਆ ਇਹ?
ਹਵਾਈ ਦਿੱਤੀ ਵੀ ਸਵੇਰ ਦੀ
ਉਹ ਆਪਾਂ ਉੱਥੇ ਨੂੰ ਚਲੇ ਗਏ ਨਾ, ਗਲਤੀ ਕਰੀ, ਪਹਿਲਾਂ ਕੱਢ ਦੇਣਾ ਤਾਂ ਉਰੇ।
ਨਹੀਂ, ਠੀਕ ਆ।
ਨਾ, ਬਾਈ ਦਿੱਤੀ ਵੀ ਸਵੇਰ ਨੂੰ
ਠੀਕ ਹੈ ਜੀ।
ਬਾਲੀ ਦਿੱਤੀ ਵੀ ਹੈ ਨਾ।
ਚਾਹਿਆ ਬਈ, ਐ ਨਹੀਂ ਹੁੰਦਾ।
ਹੂੰ।
ਅੱਛਾ ਨਾ ਹੈ ਤਾਂ ਹੈ,
ਕਈ ਵਾਰ ਪਤਾ ਨਹੀਂ ਹੁੰਦਾ, ਗਰਮੀ ਹੈ ਨਾ ਜੀ।
ਹਾਂਜੀ, ਹਾਂ ਹਾਂ ਹਾਂ, ਗਰਮੀ ਕਰਕੇ
ਹਾਂ, ਗਰਮੀ ਜੀ ਆ ਵੀ
ਕੱਲਾ ਟੀ ਪਿਆ ਤਾਂ ਨਾ।
ਹੋ ਜਾਂਦਾ ਜੀ।
ਲਸਣ ਲੂਸਣ ਪਾਉਣੇ ਕਰਕੇ ਗਰਮ ਗਰਮ ਚੀਜ਼ਾਂ ਜਿੱਕਣਾ ਉਹਨਾਂ ਕਰਕੇ ਹੋ ਵੀ ਜਾਂਦਾ।
ਹਾਂਜੀ, ਹਾਂ ਹਾਂ ਹਾਂ, ਹੋ ਵੀ ਜਾਂਦਾ ਜੀ ਵਧੀਆ।
ਚੱਲ ਕੋਈ ਨਾ।
ਤੇ ਓਏ, ਇਹ ਬੜਾ
ਬਸ ਹੁਣ ਛਤਰੀਆਂ ਦੇਖ ਕੇ ਨਾ ਮੈਨੂੰ ਆਏ ਲੱਗਦਾ ਤੁਹਾਨੂੰ ਆਏ ਹੋਣਾ ਵੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਇਹ ਬਹੁਤ ਖੁਸ਼ ਹੋਇਆ ਵਾ ਮੰਮੀ।
ਦੇਖ ਲਓ ਭਾਈ, ਸਾਡੇ ਨੂਰ ਨੂੰ ਬਹੁਤ ਤੰਗ ਕਰਦਾ ਇਹ। ਦੇਖ ਲੈ, ਆ ਦੇ ਜੇ ਹੱਥ ਨਾ ਪਾਵੇ ਨਾ, ਇਹ ਥੱਲੇ ਜਾਣਾ ਇਹਨੇ।
ਹਾਂਜੀ, ਕਿੱਥੇ ਘੁੰਮਿਆ?
ਆਈ ਲੈ,
ਇੱਕ ਤੂਫਾਨ ਸਾਡਾ ਸੁੱਤਾ ਪਿਆ ਹੈ।
ਹੋਰ ਸੌਂਗੀ
ਅੱਛਾ, ਉਹ ਸੌਂ ਗਈ।
ਉਹ ਬੈਠੀ
ਠੀਕ ਹੈ, ਠੀਕ।
ਆ ਦੇ। ਹਾਂ,
ਸੀਗੀ, ਮੈਂ ਚੱਕ ਕੇ ਗੋਦੀ 'ਚ ਪਾ ਲਈ, ਰੋਣ ਲੱਗ ਪਈ ਇੰਨੀ ਤੇਜ਼। ਫਿਰ ਮੈਂ ਮੋੜ, ਬਿੱਲੀ ਆ ਗਈ, ਬਿੱਲੀ ਆ ਗਈ, ਮੰਮਾ ਬਿੱਲੀ ਆ ਗਈ।
ਹਾਂ।
ਮਸਾਂ ਹੀ ਸੁੱਤੀ ਆ ਉਹ, ਬਹੁਤ ਰੋਈ ਗੱਡੀ 'ਚ।
ਤਾਂ ਹੀ ਰਾਤ ਨੂੰ ਡਰਾ ਕੇ ਹੀ ਸੁਣਾਉਂਦੀ ਮੈਂ ਕਈ ਵਾਰ, ਜੇ ਉੱਠ ਖੜਦੀ ਨਾ ਫਿਰ ਦੁੱਧ ਮੰਗੂਗੀ, ਦੁੱਧ ਤਾਂ ਮੈਨੂੰ ਜਾਣਾ ਹੀ ਦਿੰਦੀ।
ਅੱਛਾ।
ਤੇ ਉਹਦੇ ਦਾਦੂ ਨੂੰ ਕਹਿੰਦੀ ਹੁੰਦੀ, ਮੈਂ ਕਿਹਾ ਦੁੱਧ ਪਾ ਕੇ ਲਿਆਓ, ਮੈਂ
ਹੂੰ।
ਇਹ ਲਿਓ, ਪਾਪਾ ਨੂੰ ਵੀ ਦਿਖਾ ਕੇ ਆਵਾਂ ਸਾਗ।
ਸਾਂਭਾਂ
ਆ ਜਾਓ ਮਾੜਾ ਜਿਹਾ,
ਲੈ
ਫੇਰ
ਕਮੀਜ਼ ਸੱਟ।
ਆ ਜਾਓ, ਆ ਜਾਓ, ਆ ਜਾਓ।
ਦੱਸ।
ਤਾਂ ਠੀਕ।
ਕਿੱਥੇ ਆ ਹੁਣ ਉਹ? ਅੱਠ
ਮੈਂ ਕੁਛ ਲੈ ਕੇ ਆਈ ਪਾਪਾ,
ਸਤਿ ਸ਼੍ਰੀ ਅਕਾਲ ਜੀ ਚਾਚਾ ਜੀ। ਬਸ ਠੀਕ ਆ ਜੀ, ਹੋਰ ਠੀਕ ਠਾਕ ਜੀ?
ਹਾਂ, ਉਹ ਕੀ ਹੋ ਗਿਆ? ਕਿਆ
ਦੇਖੋ ਖੋਲ ਕੇ ਕਿਆ ਚੀਜ਼ ਹੈ।
ਮੈਨੂੰ ਦੱਸਾਂ ਮੈਂ?
ਕਹਿੰਦੇ ਦੋ ਪ੍ਰਸ਼ਾਦੇ ਲੈ ਕੇ ਪਾਪਾ ਇੱਕ ਤਾਂ ਖਾ ਕੇ ਦੇਖ ਲਓ ਮੇਰੇ ਸਾਹਮਣੇ, ਇੱਕ ਲਿਆ ਦੇ।
ਉਹ ਮੈਂ ਮਰ ਜਾਣਾ। ਸਾਗ
ਜਲੇ ਜਲੇ ਕੇ ਆਈ ਵੀਰ ਬਣ ਕੇ ਥੋੜਾ ਜਿਹਾ ਅੱਧੇ ਅੱਧੇ ਟੇਸਟ ਕਰ ਲਿਓ ਦੋਹੇ ਜਣੇ, ਬਸ ਨਾ ਹੀ ਖਾਇਓ ਜਦ
ਨਹੀਂ, ਹੁਣ ਮੈਨੂੰ ਐਂ ਦੱਸ, ਆੜ ਕਿਆ ਹੋਇਆ ਭਲਾ? ਕਿਆ ਹੋਇਆ? ਮੈਂ ਕਿਆ ਕਰਿਆ ਭਲਾ ਹੁਣ?
ਮੈਂ ਹਜਮ ਹੋ ਗਿਆ, ਬਸ ਵੀ ਜਗ੍ਹਾ ਬਣ ਗਈ।
ਜਗ੍ਹਾ ਨਹੀਂ ਦੀ ਬਣ ਗਈ, ਸੁਣ ਲੈ। ਮੈਂ ਆ ਕੇ ਤੇਰੇ ਚਾਚੇ ਦੱਸਿਆ, ਤੇਰੇ ਤਾਏ ਨੂੰ ਇੱਧਰ, ਮਹਾ ਵੀ ਉੱਥੇ ਦਾਲ ਇੰਨੀ ਸਵਾਦ।
ਹੂੰ
ਦਾਲ ਦੱਸੋ ਪਹਿਲਾਂ ਉੱਥੇ ਕਿਹੋ ਜਿਹੀ ਬਣੀ ਹੋਈ ਹੈ?
ਨਹੀਂ, ਦਾਲ ਬਹੁਤ ਵਧੀਆ ਤੀ।
ਬਹੁਤ ਹੀ ਸਵਾਦ।
ਹਾਂਜੀ ਹਾਂ, ਬਹੁਤ ਵਧੀਆ ਦਾਲ ਤੀ।
ਚਾਚੂ, ਮੈਂ ਪਨੀਰ ਕੱਟ ਕੇ ਪਾਇਆ ਮੈਂ ਪਨੀਰ ਕੱਟ ਕੇ ਪਾਇਆ ਤਾਂ ਦਾਲ 'ਚ, ਤਾਂ ਕਰਕੇ ਸਵਾਦ ਬਣ
ਮੈਂ ਆਪਣੇ ਵਾਸਤੇ ਪਾ ਲਿਆ ਆ, ਇੱਥੇ ਲਿਆ ਕੇ ਦੋ ਰੋਟੀਆਂ ਹੋਰ।
ਨਾ, ਦਾਲ ਵਧੀਆ ਬਣੀ ਹੋਈ
ਗਈ।
ਹੁਣ ਸੁਣ ਲੈ, ਮੈਂ ਇੱਥੇ ਲਿਆ ਕੇ ਦੋ ਦਾਲ ਵਾਲੀਆਂ ਚੱਕ ਕੇ ਫੱਟੇ।
ਨਿਆਣੇ ਰੋਟੀ ਖਾ ਕੇ ਹਟੇ। ਮੈਂ ਕਿਹਾ ਨਾ ਲੂਣ ਮਿਰਚ ਸਾਰਾ ਕੁਝ
ਕੌਲੀਆਂ
ਅਰੇ ਅਰੇ
ਬੱਚਿਆਂ ਜਿਹੇ ਵਾਲਾ ਤਾਂ ਠੀਕ ਰਹਿੰਦਾ।
ਨਹੀਂ, ਮੈਂ ਅੰਡਰਸਟੈਂਡ ਕਰਦੀ ਤੁਹਾਨੂੰ, ਮੈਂ ਅੰਡਰਸਟੈਂਡ ਕਰਦੀ ਹਾਂ ਤੁਹਾਨੂੰ, ਪਰ ਹੁਣ ਮੈਂ ਵੀ ਬਣਾਇਆ ਸਾਗ, ਥੋੜਾ ਜਿਹਾ ਇਹ ਟੇਸਟ ਕਰ ਲਓ।
ਅਰੇ, ਉਹ ਮੈਨੂੰ ਪਤਾ ਤਾਂ, ਮੈਨੂੰ ਤੂੰ ਸਵੇਰੇ ਤੂੰ ਉਧਰ ਨੂੰ ਜਾਣ ਦੀ ਬਜਾਏ ਇੱਧਰ ਨੂੰ ਆਉਂਦੀ ਨਾ, ਫਿਰ ਗੱਲ ਬਣਦੀ ਨਾ।
ਚਲੋ ਫੜਾ ਦੋ, ਚਲੋ
ਹਾਏ
ਖਾਣਾ ਹੈ
ਲੈ ਵੀ ਭਾਈ, ਭਾਈ ਸਾਗ ਆ ਫਿਰ।
ਥੋੜਾ ਜਿਹਾ, ਹਾਂ ਥੋੜਾ ਜਿਹਾ ਖਾ ਲਓ।
ਛਕੋ ਜੀ, ਛਕੋ।
ਖਾਣੇ ਤੇ ਸਾਗ ਖਾਣਾ।
ਮੈਂ ਫੜ।
ਇਹਨਾਂ ਦੀ ਕੁੜੀ ਨੇ ਬਣਾਇਆ, ਨਾ ਖਾਵੇ, ਐਸੇ ਤਾਂ ਹੋ ਨਹੀਂ ਸਕਦਾ।
ਲੈ ਯਾਰ ਤੂੰ ਵਿੱਚੇ ਖਾ ਲਾ, ਤੂੰ ਸਾਰੀ ਖਾ ਲੈ। ਤੇਰੇ ਤਾਂ ਮੈਨੂੰ ਹਿਸਾਬ ਕਿਤਾਬ ਹੀ ਵਿਗੜਿਆ ਵਾ ਲੱਗਦਾ।
ਕੋਈ ਨਾ,
ਹੈਂ,
ਮੂੰਹ ਬੰਦ।
ਕਿਹੋ ਜਿਹਾ ਬਣਿਆ ਕਰਨ?
ਇੱਕ ਨੰਬਰ।
ਹਾਂ,
ਤੈਨੂੰ ਨੰਬਰਾਂ ਦਾ ਪਤਾ ਵੀ ਇੱਕ ਕਿਆ ਹੁੰਦਾ, ਦੋ ਕਿਆ ਹੁੰਦਾ, ਜ਼ੀਰੋ ਕਿਆ ਹੁੰਦੀ ਹੈ।
ਤੁਸੀਂ ਬੜੇ ਸੋਚਾਂ 'ਚ ਪੈ ਗਏ।
ਸਵਾਦ ਐ ਵਧੀਆ। ਬਣਾਇਆ ਕਾਹਦਾ ਇਹ?
ਕਾਹਦਾ
ਕਿਆ ਚੀਜ਼ ਹੈ? ਅਰਬੀਆਂ ਦਾ ਕਾਹਦਾ ਹੈ?
ਨਾ? ਅਰਬੀਆਂ, ਅਰਬੀ ਦੇ ਪੱਤੇ ਨਹੀਂ ਪਾਏ, ਕੌੜੇ ਤੇ ਉਹ।
ਅੱਛਾ, ਹੋਰ?
ਉਹ ਪਾਪਾ ਦੱਸਣਗੇ ਕਿਆ ਕਿਆ ਪਾਇਆ ਵਾ ਇਹਦੇ ਵਿੱਚ, ਦੇਖਿਓ।
ਦੇਖੋ ਜੀ, ਦੇਖਣ ਵਰਗਾ ਤਾਂ ਸਾਗ ਵਾਂਗੂ ਹੀ ਲੱਗਦਾ, ਦੇਖਣ ਨੂੰ ਤਾਂ ਸਾਗ ਵਰਗਾ ਹੀ ਲੱਗਦਾ।
ਤਾਂਦਲਾ ਪਾਇਆ ਚਾਚੂ, ਬੰਦ ਗੋਭੀ ਪਾਤੀ, ਮੇਥੀ ਵੀ ਪਾਤੀ ਮੈਂ, ਮੇਥੀ ਦੇ ਜਿਹੜੀ ਮਿਲ ਜਾਂਦੀ ਆ।
ਹੂੰ।
ਇੱਕ ਹੋਰ ਕਿਆ ਚੀਜ਼ ਤੇ ਪਾਲਕ ਪਾਤੀ, ਧਨੀਆ ਵੀ ਪਾਤਾ ਵਿੱਚ।
ਇਹ ਧਨੀਆ, ਧਨੀਆ।
ਵਧੀਆ ਬਣ ਗਿਆ।
ਉਹਦਾ ਇੱਕ ਗੱਲ ਆ ਜੀ, ਦੇਖ ਲਓ, ਅਹ ਸਿਆਲ ਦੇ ਸਾਗ ਵਰਗਾ ਹੀ ਬਣਿਆ ਐਨ ਇੱਕ ਨੰਬਰ।
ਹਾਂ
ਬਹੁਤ ਸਵਾਦ, ਮੈਂ ਤਾਂ ਆਪ ਬਹੁਤ ਸਵਾਦ ਲੱਗਾ।
ਉਹੀ ਟੇਸਟ ਹੈ।
ਅਰ ਜਦ ਬਣਦਾ ਤਾਂ ਨਾ ਜੀ, ਨਾਲੇ ਕੁੱਕਰ 'ਚ ਬਣਾਇਆ ਜੀ ਜਿਹੜੀ ਇਹ, ਪਰ ਖੁਸ਼ਬੂ ਦੀ ਕੋਈ ਦੀ ਐਨ ਇੱਕ ਨੰਬਰ ਜੀ, ਬਹੁਤ ਵਧੀਆ ਟੇਸਟ
ਹੂੰ ਹਾਂ,
ਫੇਰ ਕੁਛ ਆਪਾਂ ਆਦਾ ਲਸਣ ਜ਼ਿਆਦਾ ਪਾਉਂਦੇ ਆ, ਥੋੜਾ ਜਿਹਾ ਘੱਟ ਪਾਉਂਦੇ ਆ, ਥੋੜਾ ਜਿਹਾ ਫਰਕ ਆ ਉਹ ਚੀਜ਼ ਦਾ ਵੀ।
ਬਣਿਆ। ਹੂੰ ਹੂੰ
ਆਪਣੇ ਮੂੰਹ ਚ ਆਉਂਦਾ ਆਪਾਂ ਨੂੰ ਤਾਂ ਸਵਾਦ ਲੱਗਦਾ।
ਸਾਗ ਸਾਗ ਬਣਦਾ ਹੀ ਉਹਨਾਂ ਚੀਜ਼ਾਂ ਨਾਲ ਆ, ਅੱਧੇ ਦੇ ਨਾਲੇ ਬਣਦਾ ਇਹ।
ਹਾਂ, ਕਈਆਂ ਨੂੰ ਟੇਸਟ ਘੱਟ ਪਸੰਦ ਹੁੰਦਾ ਹੈ।
ਹਾਂਜੀ ਹਾਂ। ਹੂੰ।
ਮੈਨੂੰ ਨੀਂਦ ਆਉਣ ਲੱਗ ਗਈ।
ਉਹ ਕਿਆ ਲਿਆਏ ਤੁਸੀਂ ਆਹ ਵਰਲਡ ਆਡੀਓ?
ਚਾਚੂ ਕੋਲ ਦਾ ਉੱਧਰ ਹੋਣਾ ਪਰਲੇ ਪਾਸੇ ਚਾਚੂ ਨੇ ਰੱਖਿਆ ਵਾ।
ਇਹ ਸਪੀਕਰ ਲੱਗਦਾ ਹੈ ਜੀ,
ਦੇਖ ਲੈ ਕੇ ਆਏ
ਬੇਸ ਹੈ
ਬੇਸ ਹੈ ਜੀ।
ਹਾਂ, ਆਪਣੀ ਗੱਡੀ ਆ।
ਅੱਛਾ, ਗੱਡੀ ਵਾਸਤੇ ਲਿਆਂਦੀ ਹੈ ਜੀ। ਠੀਕ ਹੈ, ਠੀਕ ਹੈ। ਇਹ ਉਧਰ ਤੇ ਹੀ ਜਾਂਦੀ ਨਾ ਜੀ, ਰਾਜਸਥਾਨ ਤੇ ਜੀ?
ਨਾ ਦਿੱਲੀ ਤੇ
ਦਿੱਲੀ ਤੇ। ਅੱਛਾ ਜੀ।
ਦਿੱਲੀ ਤੋਂ ਸਮਾਨ ਸਸਤਾ ਮਿਲਦਾ ਏ।
ਦਿੱ- ਦਿੱਲੀ ਤਾਂ ਜ਼ਿਆਦਾ ਸੇਲ ਹੋਈ ਆ ਜੀ ਦੁਕਾਨਾਂ ਵਾਲਿਆਂ ਦੀ, ਜ਼ਿਆਦਾ ਕਿਸਾਨੀ ਮੋਰਚਾ ਦਾ ਜੀ ਲੱਗਿਆ।
ਹਾਂ,
ਬੱਲਾ ਬੱਲਾ।
ਆਪਾਂ ਦਿਮਾਗ 'ਚ ਰਹਿ ਗਏ, ਤੁਸੀਂ ਕਾਲਰ ਮਾਈਕ ਮੰਗਾਉਂਦੇ ਤੇ ਪਾਪਾ ਤੇ ਮੰਗਾ ਲੈਣੇ ਤੇ ਉਧਰ ਤੇ।
ਉੱਥੀ ਤੇ ਹਾਂ, ਉੱਥੇ ਤੇ ਮਿਲ ਜਾਣੀ, ਚਲੋ ਕੋਈ ਨਹੀਂ।
ਚਲੋ ਕੋਈ ਨੀ।
ਕਿਹੜੇ ਗੱਲੋਂ ਆਉਣਾ
ਉਹਦਾ
ਇਹ ਕਹਿੰਦੇ ਵੀ ਦੋ ਮਾਈਕ ਚਾਹੀਦੇ ਨੇ ਕਿ ਅਸੀਂ ਛੋਟੀ ਰੀਲ ਬਣਾਉਂਦੇ ਆ, ਫਿਰ ਆਵਾਜ਼ ਨਹੀਂ ਵਿੱਚ ਕੈਪਚਰ ਹੁੰਦੀ।
ਦੇ ਦਿੰਦੇ ਪੁੱਤ, ਮੈਨੂੰ ਪਤਾ ਤਾਂ ਮੇਰੇ ਤੁਹਾਡੇ ਖਿਆਲਾਂ ਦਾ ਪਤਾ ਤਾਂ ਮੈਨੂੰ ਖਿਆਲ ਹੈ ਤੁਹਾਡਾ। ਮੈਂ ਲੈ ਕੇ ਆਇਆ ਮੈਂ
ਮੈਂ ਨਹੀਂ ਗਿਆ ਹੈਗਾ। ਦੇ ਦੇ ਮੈਨੂੰ।
ਲੈ ਵੀ ਥੋੜਾ ਜਿਹਾ ਨਮਕ ਦੀ ਵਿੱਚ ਕਮੀ ਲੱਗਦੀ ਸੀ, ਬਾਕੀ A to Z ਇੱਕ ਨੰਬਰ ਤੇ ਉੱਪਰ ਆ।
ਹਾਂ, ਉਹ
ਇੱਕ ਨੰਬਰ ਤਾਂ ਹੁਣ ਕਰਨ ਨੇ ਦੇਤਾ ਤਾਂ ਮੈਨੂੰ ਥੋੜਾ ਜਿਹਾ ਵੱਧ ਦੇਣਾ ਪੈਣਾ ਤਾਂ ਥੋੜਾ ਜਿਹਾ।
ਥੋੜਾ ਜਿਹਾ ਉਹ ਕਰਕੇ ਨਾ, ਚੱਲ ਥੋੜਾ ਜਿਹਾ ਚਾਚੂ ਖਾ ਲੂਗਾ, ਦੁੱਧ ਪਾ ਕੇ ਤੜਕਾ ਲਾ ਕੇ ਫੇਰ ਖਾ ਹੋ ਜੂਗਾ।
ਰਾਤ ਨੂੰ ਫੇਰ।
ਉੱਪਰ ਤੇ
ਹਾਂ, ਹੋਰ ਕਿਆ।
ਰਾਤ ਨੂੰ ਫੇਰ ਕੇ ਆਪਾਂ ਫੇਰ ਲੈ ਕੇ ਕੱਲ ਨੂੰ ਬਣਾ ਲਾਂਗੇ, ਤਾਂ ਕਿਆ ਹੋ ਗਿਆ।
ਵੀ ਉੱਪਰ ਹੈ ਬਈ।
ਹੂੰ
ਮੈਂ ਕਿਹਾ ਉੱਪਰ ਤੇ ਇੱਕ ਨੰਬਰ ਤੇ ਉੱਪਰ ਤੇ ਉੱਪਰ।
ਹਾਂ, ਉੱਤੇ ਵੀ ਉੱਪਰ ਤੇ ਉੱਪਰ।
ਹੂੰ।
ਸਹੀ ਗੱਲ।
ਹਾਂ ਲੋ ਜੀ, ਲੋ ਜੀ, ਲੋ ਜੀ, ਸਾਗ ਖਾਓ ਜੀ, ਲੋ।
ਲਓ ਜੀ ਚਾਚਾ ਜੀ।
ਚਾਚੂ ਮੈਂ ਬਣਾਇਆ ਇਹ।
ਮੈਂ ਤਾਂ ਦੇਖ ਕੇ ਮੇਰੇ ਮੂੰਹ 'ਚ ਪਾਣੀ ਆਈ ਜਾਂਦਾ।
ਛਕੋ ਜੀ।
ਇਹ ਖਾਊਂਗਾ ਫਿਰ ਪਤਾ ਨਹੀਂ ਕਿਆ ਬਣਨਾ।
ਹਾਂ ਹਾਂ।
ਸਪੈਸ਼ਲੀ ਸਪੈਸ਼ਲੀ ਰੋਟੀ ਵੀ ਸਪੈਸ਼ਲ ਬਣ ਰਹੀ ਹੈ ਵਿੱਕੀ ਵਾਸਤੇ। ਸਪੈਸ਼ਲ ਬਣ ਰਹੀ ਜੇ ਪਰ ਸਾਗ ਆ ਗਿਆ ਫਿਰ ਤਾਂ ਸਪੈਸ਼ਲ ਆ।
ਕੋਈ ਵੀ ਨਹੀਂ ਗਿਆ।
ਹਾਂ ਜੀ ਹਾਂ,
ਨਹੀਂ ਸ਼ਾਮ ਨੂੰ ਰੋਟੀ ਖਾਣੀ ਤੇ ਚਾਰ ਨਹੀਂ ਹੁਣ ਖਾਣੀ ਆ।
ਸਹੀ ਗੱਲ ਹੈ ਜੀ।
ਸ਼ਾਮ ਦੀ ਸ਼ਾਮ ਦੇਖੋ ਸਾਗ ਇੱਕ ਨੰਬਰ ਬਣਿਆ ਪਿਆ। ਤੇ ਉਹ ਆਪਣੇ ਪਿੰਡ 'ਚ ਉੱਥੇ ਮੈਂ ਖਾ ਕੇ ਆਇਆ ਤਾ, ਜਿਹੜਾ ਉਹ ਸਾਡਾ ਪਿੰਡ ਨਾ, ਉਹਨਾਂ ਨੇ ਸਾਗ ਨਾ ਸੁਕਾ ਕੇ ਪਿਛਲੇ ਸਾਲ ਵਾਲਾ ਉਹ ਬਣਾਇਆ ਵਾ ਤਾ, ਪਰ ਉਹਦਾ ਟੇਸਟ ਨਹੀਂ ਤਾ ਜਿਹੜਾ ਇਹਦਾ ਹੈ।
ਅੱਛਾ ਜੀ, ਸਾਡਾ ਪਿੰਡ। ਹੂੰ।
ਇਹ
ਪਾਪਾ ਮੈਨੂੰ ਕਿਉਂ ਨਹੀਂ ਲੈ ਕੇ ਗਏ?
ਕਿੱਥੇ ਤੂੰ? ਮੈਂ ਉਰੇ ਹੈ ਨਹੀਂ ਤਾਂ ਮੈਂ ਤਾਂ ਤੈਨੂੰ ਬੱਬੀ ਗਿਆ। ਤੂੰ ਕਿੱਥੇ ਗਿਆ ਪਤਾ?
ਔਰੀ
ਹਾਂ, ਕਿੱਥੇ ਗਿਆ ਪਤਾ ਤੂੰ?
ਨਾਨੀ ਦੇ ਘਰ।
ਨਾਨੀ ਦੇ ਘਰ।
ਨਾਨੀ ਦੇ ਘਰ ਗਿਆ ਵਾ ਤਾ ਜੀ।
ਆਲਾ ਸਾਗ ਖਾ ਲਾ ਥੋੜਾ।
ਅੱਛਾ, ਐ ਪੁੱਛਦੀ ਵੀ ਹੁਣ ਕਿਉਂ ਨਹੀਂ ਲੈ ਕੇ ਗਏ ਮੈਨੂੰ ਨਾਲ?
ਆਲਾ ਸਾਗ ਖਾਣਾ।
ਹਾਂ,
ਪੁੱਤ, ਡੈਡੀ ਨੇ ਉੱਥੇ ਕੁਛ ਦਵਾਇਆ ਤਾਂ ਤੈਨੂੰ? ਦਵਾਇਆ ਨਹੀਂ?
ਕਿੱਥੇ?
ਅੰਮ੍ਰਿਤਸਰ ਦਵਾਇਆ ਨਹੀਂ ਕੁਛ ਵੀ?
ਹਾਂ, ਦਵਾਇਆ ਨੂੰ ਕੁੱਤਾ ਦਾ ਬੁੱਬਲਾ ਦਾ ਮਾਰ ਦਿੰਦੀ, ਉੱਪਰ ਨੂੰ ਨਿਕਲਦਾ ਸਾਡਾ ਬੜਾ।
ਪਾਪਾ ਨੂੰ ਕਹਿਣਾ ਤਾਂ ਸ਼ੋ ਪਾਪਾ ਤੇ ਲੈ ਕੇ ਜਾਏਗਾ।
ਕਾ ਪਾਪਾ ਮੈਨੂੰ ਲੈ ਕੇ ਆਏ ਕੱਲ, ਕਿਆ ਲੈ ਕੇ ਆਏ ਪਾਪਾ ਪਤਾ ਮੇਰੇ ਵਾਸਤੇ?
ਕਿਆ ਲੈ ਕੇ ਦਿਖਾ ਦੇ।
ਕੀ?
ਪਾਪਾ ਕਿਆ ਲੈ ਕੇ ਆਏ ਤੈਨੂੰ?
ਕਿੱਥੇ ਆ ਪੱਖਾ?
ਕਿੱਥੇ ਆ ਪੱਖਾ ਤੈਨੂੰ ਪਤਾ ਹੋਣਾ।
ਆਪਣੇ ਕਮਰੇ 'ਚ।
ਆਪਣੇ ਕਮਰੇ ਜਾ ਕੇ
ਆਪਣੇ ਕਮਰੇ ਜਾ ਲੈਣ ਗਈ ਹੁਣ।
ਤੁਸੀਂ ਸਾਗ ਦੱਸੋ।
ਯਾਦ ਆ ਗਿਆ ਉਹਦੇ।
ਸਾਗ ਇੱਕ ਨੰਬਰ ਬਣਿਆ ਪਿਆ ਐਨ
ਹੂੰ।
ਬਈ ਮੈਨੂੰ ਥੋੜਾ, ਮੈਨੂੰ ਮਤਲਬ ਨੂਣ ਘੱਟ ਲੱਗਿਆ ਥੋੜਾ ਜਿਹਾ, ਆਪਾਂ ਆਪਾਂ ਜਿੱਕਣ ਖਾਂਦੇ ਆ।
ਐਨ ਸਰਦੀਆਂ ਵਾਲਾ ਸਾਗ ਆ। ਉਹ ਸਭ ਉਹ ਨਹੀਂ ਮੇਰੇ ਵਾਸਤੇ ਸਹੀ ਲੱਗ ਰਿਹਾ ਮੈਨੂੰ ਤਾਂ। ਪਤਾ ਨਹੀਂ ਮੇਰੇ ਕੋਲ ਜਿਹੜੇ ਕਰੇਲੇ ਪਏ ਆ ਨਾ, ਜਨੂਨ ਤੇਜ਼ ਆ।
ਹੂੰ। ਉਹ ਕਰੇਲੇ ਵੀ ਲੜਾਤੇ ਵਿੱਚ।
ਨਾ ਨਾ, ਮੈਂ ਕਰੇਲੇ ਲਏ ਦਾ।
ਉਹ ਸਾਈਡ ਪਰ ਰੱਖੇ ਹੋਏ ਆ।
ਅੱਛਾ।
ਕਰੇਲੇ ਖਾਂਦਾ ਖਾਂਦਾ ਮੈਂ ਸਾਗ ਲੱਗ ਗਿਆ ਖਾਣ। ਹੈਗਾ ਜੀ ਪ੍ਰਸਾਦਾ ਹੋਰ?
ਹਾਂ ਹੈਗਾ ਕਾਲੀ ਵੀਰ ਜੀ, ਆਏ ਮਾੜਾ ਜਿਹਾ।
ਹਾਂਜੀ।